ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਸਿਖਾਇਆ ਸੀ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ, ਜਿਹੜਾ ਵਿਧਾਇਕ ਜਾਂ ਮੰਤਰੀ ਤੁਹਾਡੇ ਹਲਕੇ ਦਾ ਹੋਵੇਗਾ ਤੇ ਜੇਕਰ ਉਸ ਦੀ ਕਾਰਗੁਜ਼ਾਰੀ ਚੰਗੀ ਨਹੀਂ ਹੁੰਦੀ ਤਾਂ ਤੁਸੀਂ ਉਸ ਦੇ ਕੋਲੋਂ ਸਵਾਲ ਜਵਾਬ ਪੁੱਛ ਸਕਦੇ ਹੋ। ਇੱਕ ਪਾਸੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਜਦੋਂ ਪੱਤਰਕਾਰਾਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਸਵਾਲ ਪੁੱਛੇ ਜਾਂਦੇ ਨੇ, ਕਹਿ ਦਿੰਦੇ ਆ ਤੁਸੀਂ ਕਾਂਗਰਸ ਦੇ ਹੋ, ਤੁਸੀਂ ਭਾਰਤੀ ਜਨਤਾ ਪਾਰਟੀ ਦੇ ਹੋ। ਖਾਸ ਕਰਕੇ ਪੱਤਰਕਾਰਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਤਾਂ ਪੀਟੀਸੀ ਚੈਨਲ ਵਾਲੇ ਹੋ। ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਵੀ ਕਸੂਤੇ ਫਸਦੇ ਨਜ਼ਰ ਆ ਰਹੇ ਨੇ। Anmol Gagan Mann, ਸਾਬਕਾ ਪੰਜਾਬ ਦੀ ਮੰਤਰੀ ਅਤੇ ਮੌਜੂਦਾ ਵਿਧਾਇਕ ਹਲਕਾ ਖਰੜ ਤੋਂ ਕਸੂਤੀ ਫਸ ਗਈ ਹੈ। ਰੱਜ ਕੇ ਹਲਕਾ ਖਰੜ ਦੇ ਲੋਕਾਂ ਨੇ ਉਸ ਦੀ ਕਲਾਸ ਲਗਾਈ ਅਤੇ ਬੇਇੱਜ਼ਤੀ ਵੀ ਕੀਤੀ। Anmol Gagan Mann ਨੇ ਭਾਵੇਂ ਆਪਣਾ ਅਸਤੀਫਾ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੱਤਾ ਸੀ, ਲੇਕਿਨ ਉਸ ਤੋਂ ਬਾਅਦ ਅਮਨ ਅਰੋੜਾ ਵੱਲੋਂ ਘਰ ਜਾ ਕੇ ਕਨਵਿੰਸ ਕੀਤਾ ਗਿਆ, ਫਿਰ ਦੁਬਾਰਾ ਆਏ। ਲੇਕਿਨ ਉਹਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਸਾਇਲੈਂਟ ਚੱਲ ਰਿਹਾ ਸੀ Anmol Gagan Mann। Anmol Gagan Mann ਤੇ ਵੀ ਕਈ ਤਰ੍ਹਾਂ ਦੇ ਦੋਸ਼ ਭ੍ਰਿਸ਼ਟਾਚਾਰੀ ਦੇ ਲੱਗੇ ਨੇ। ਇਸ ਕਰਕੇ ਸੂਤਰਾਂ ਵੱਲੋਂ ਕਿਹਾ ਜਾਂਦਾ ਸੀ ਕਿ ਮੁੱਖ ਜਿਹੜਾ ਮੰਤਰੀ ਦਾ ਅਹੁਦਾ, ਕੈਬਨਿਟ ਮੰਤਰੀ ਦਾ ਅਹੁਦਾ ਇਸ ਕਰਕੇ ਵਾਪਸ ਲਿਆ ਗਿਆ। ਹੁਣ ਜਦੋਂ ਜਿਹੜੀ ਹੈ Anmol Gagan Mann ਜਦੋਂ ਵੀ ਹੁਣ ਆਪਣੇ ਹਲਕੇ ਦੇ ਵਿੱਚ ਜਾਂਦੇ ਨੇ, ਲੋਕਾਂ ਵੱਲੋਂ ਵਿਰੋਧ ਹੁੰਦਾ ਨਜ਼ਰ ਆਉਂਦਾ ਹੈ। ਲੇਕਿਨ ਅੱਜ ਢਿੱਕੇ ਚੜ੍ਹ ਗਏ ਹਲਕਾ ਖਰੜ ਦੇ ਲੋਕਾਂ ਦੇ ਸਾਹਮਣੇ ਤੇ ਬੀਬੀਆਂ ਨੇ ਰੱਜ ਕੇ ਕਲਾਸ ਲਾਈ Anmol Gagan Mann ਦੀ। Anmol Gagan Mann ਨੂੰ ਇੱਕ ਸਵਾਲ ਵੀ ਜਿਹੜਾ ਹੈ, ਉਹਦਾ ਜਿਹੜਾ ਸਵਾਲ ਜਿਹੜੇ ਉਹ ਪੁੱਛੇ ਗਏ, ਉਹਨਾਂ ਬੀਬੀਆਂ ਵੱਲੋਂ ਉਹਦੇ ਜਵਾਬ ਨਹੀਂ ਦੇਣੇ ਆਏ, ਤਾਂ ਫਿਰ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਅਸੀਂ ਪੰਜਾਬ ਦੇ ਸਾਰੇ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ। ਭਾਈ, ਤੁਸੀਂ ਤਾਂ ਚੁਟਕੀ ਮਾਰ ਕੇ ਐਮਐਸਪੀ ਦਾ ਵਾਅਦਾ ਕਰਦੇ ਸੀ। 2022 ਦੀਆਂ ਵਿਧਾਨ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕ ਤੁਹਾਡੇ ਕੋਲੋਂ ਪੁੱਛਣਗੇ ਕਿ ਬੀਬੀ, ਐਮਐਸਪੀ ਕਿੱਧਰ ਗਈ, ਪੰਜਾਬ ਦੇ ਕਿਸਾਨ ਕਿੱਧਰ ਗਏ? ਤੇ ਜਿਹੜੇ ਤੁਸੀਂ ਧਰਨੇ ਉਖਾੜੇ ਹੋ, ਇੱਕ ਪੰਜਾਬ ਅਤੇ ਹਰਿਆਣਾ ਦੇ ਦਿੱਲੀ ਖਨੌਰੀ ਬਾਰਡਰ ਦਾ ਤੇ ਦੂਸਰੇ ਪਾਸੇ ਦਿੱਲੀ ਦੇ ਸ਼ੰਭੂ ਬਾਰਡਰ ਦਾ, ਉਹਨਾਂ ਨੂੰ ਲੈ ਕੇ ਪੰਜਾਬ ਦੇ ਕਿਸਾਨ ਤਾਂ ਪਹਿਲਾਂ ਹੀ ਤੁਹਾਡੇ ਉੱਤੋਂ ਅੱਕੇ ਹੋਏ ਨੇ ਤੇ ਹੁਣ ਖਾਸ ਕਰਕੇ ਹਲਕਾ ਖਰੜ ਦੇ ਲੋਕ ਵੀ ਬੀਬੀ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਇਸ ਕਰਕੇ ਅਸੀਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਦਿਖਾਉਂਦੇ ਹਾਂ। ਵੀਡੀਓ ਦੇ ਵਿੱਚ ਤੁਸੀਂ ਆਪੇ ਹੀ ਅੰਦਾਜ਼ਾ ਲਗਾ ਲਓਗੇ ਕਿ ਕਿਸ ਤਰ੍ਹਾਂ ਮੰਤਰੀਆਂ ਅਤੇ ਵਿਧਾਇਕਾਂ ਦੀ ਰੱਜ ਕੇ ਮੂੰਹ ਦੇ ਉੱਤੇ ਹੀ ਬੇਇੱਜ਼ਤੀ ਕੀਤੀ ਜਾਂਦੀ ਹੈ।
ਇਸ ਤਰ੍ਹਾਂ ਹੀ ਗਟਕਾ ਪੈ ਗਿਆ ਇੱਥੇ, ਮੈਡਮ ਨੇ ਆਣਾ ਸੀ। ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ, ਤਾਂ ਪੈ ਗਿਆ ਤੇ ਤਾਂ ਪੈ ਗਿਆ। ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ ਬੇਟਾ, ਅੱਛੀ ਲੱਗੇ ਮੈਨੂੰ, ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਇਹ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ, ਸਾਨੂੰ ਪਤਾ ਹੈ।
ਮਾਤਾ ਜੀ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਤੁਸੀਂ ਲਿਓ ਸ਼ਾਇਦ।
ਤੁਹਾਡੀ ਮੇਰੀ ਹੈ,
ਪੂਰਾ ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ।
ਮੇਰੀ ਠੀਕ ਹੈ,
ਲੋਕ ਬੜੇ ਪਰੇਸ਼ਾਨ ਹੈ, ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, ਆਪ ਬਹੁਤ ਪਰੇਸ਼ਾਨ ਹੋ ਕੇ ਖੜੇ ਹੈ।
ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ ਸੜਕ ਤੋਂ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ, ਨਹੀਂ ਕਹਿੰਦੇ ਅਸੀਂ ਖੁਸ਼ ਹਾਂ।
ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜਾ ਹੁਣ ਅੱਗੇ ਟੈਂਡਰਸ ਪੈਣਗੇ, ਉਹਦੇ 'ਚ ਮੈਕਸਿਮਮ ਖਰੜ ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਕਵਰ ਕਰ ਜਾਈਏ। ਫੰਡਸ ਦੀ ਕੋਈ ਕਮੀ ਨਹੀਂ, ਕਮੇਟੀ ਕੋਲ ਪੈਸੇ ਦੀ ਕੋਈ ਕਮੀ ਨਹੀਂ, ਨੀਅਤ ਦੀ ਕੋਈ ਕਮੀ ਨਹੀਂ, ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਵੀ ਮੁਸ਼ਕਿਲ ਲੋਕਾਂ ਨੂੰ ਸੜਕਾਂ ਦੀ ਹੈਗੀ ਹੈ, ਉਹ ਖਤਮ ਹੋ ਜੇ। ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਮੈਂ ਚੈੱਕ ਰੱਖਣਾ ਹੈ ਕਿ ਤੁਸੀਂ ਮਟੀਰੀਅਲ ਠੀਕ ਪਾ ਰਹੇ ਹੋ, ਤੇ ਮੇਕ ਸ਼ੋਰ ਕਰਿਓ ਸਾਹਿਬ ਕਿ ਆਪਾਂ ਜਿਹੜਾ ਮਟੀਰੀਅਲ ਯੂਜ਼ ਕਰਨਾ ਹੈ, ਉਹ ਇਹ ਨਾ ਹੋਵੇ ਐਮਸੀ ਸਾਹਿਬ ਕਿ ਫਿਰ 6 ਮਹੀਨਿਆਂ ਬਾਅਦ ਸੜਕ ਪੱਟ ਕੇ ਦੁਬਾਰਾ ਬਣਾਉਣੀ ਪੈ ਰਹੀ ਹੈ, ਉਹਦਾ ਖਰਚਾ ਫਿਰ ਹੋ ਰਿਹਾ। ਆਪਾਂ ਵਧੀਆ ਮਟੀਰੀਅਲ ਲਗਾ ਕੇ ਸੜਕਾਂ ਬਣਾਉਣੀਆਂ ਨੇ, ਸੋਲਿਡ ਸੜਕਾਂ ਬਣਾਉਣੀਆਂ। ਪ੍ਰਧਾਨ ਜੀ ਕਹਿੰਦੇ ਵਿਆਹ ਗਏ ਹੋਏ, ਚਲੋ ਮੈਂ ਉਹਨਾਂ ਨੂੰ ਬੇਨਤੀ।
ਇਹ ਨੇ Anmol Gagan Mann। Anmol Gagan Mann ਦੇ ਮੂੰਹ ਤੇ ਬੀਬੀ ਨੇ ਕਿਹਾ ਕਿ ਅਸੀਂ ਤੁਹਾਡੇ ਤੋਂ ਨਾਰਾਜ਼ ਹਾਂ, ਅਸੀਂ ਤੁਹਾਡੇ ਤੋਂ ਖੁਸ਼ ਨਹੀਂ। ਫਿਰ ਪੱਲਾ ਝਾੜ ਦਿੱਤਾ Anmol Gagan Mann ਨੇ ਕਿ ਸਾਰੇ ਪੰਜਾਬ ਦੇ ਲੋਕਾਂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹੜ੍ਹਾਂ ਦੇ ਦੌਰਾਨ ਖਾਸ ਕਰਕੇ ਜਦੋਂ ਬਾਰਿਸ਼ ਹੋਈ ਤੇ ਤਰਾਹ ਨਿਕਲ ਗਿਆ ਹਲਕਾ ਖਰੜ ਦੇ ਲੋਕਾਂ ਦਾ। ਬੀਬੀ ਨੂੰ 37,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਹਰਾਇਆ ਸੀ ਰਣਜੀਤ ਸਿੰਘ ਗਿੱਲ ਦੇ ਕੋਲੋਂ। ਲੇਕਿਨ ਲੋਕਾਂ ਨੇ ਕਿਹਾ ਕਿ ਬੀਬੀ Anmol Gagan Mann ਨੇ ਹਲਕੇ ਖਾਸ ਕਰਕੇ ਖਰੜ ਦੇ ਵਿੱਚ ਵਿਕਾਸ ਦੇ ਕੰਮ ਨਹੀਂ ਕੀਤੇ। ਇਸ ਕਰਕੇ ਮੂੰਹ ਤੇ ਬੀਬੀ ਨੇ ਕਿਹਾ ਕਿ ਅਸੀਂ ਤੁਹਾਡੇ ਕੋਲੋਂ ਬਿਲਕੁਲ ਖੁਸ਼ ਨਹੀਂ, ਨਾ ਤੁਹਾਡੇ ਤੋਂ ਅਤੇ ਨਾ ਤੁਹਾਡੀ ਕਾਰਗੁਜ਼ਾਰੀ ਤੋਂ। ਤੇ Anmol Gagan Mann ਨੇ ਗੱਲਾਂ ਦਾ ਕੜਾਹ ਬਣਾਉਂਦੇ ਹੋਏ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕੋਲ ਪੈਸਾ ਬਹੁਤ ਜ਼ਿਆਦਾ ਹੈ, ਪੰਜਾਬ ਦੇ ਕੋਲ ਫੰਡ ਨੇ, ਪੰਜਾਬ ਹੁਣ ਜਲਦੀ ਹੀ ਡਿਵੈਲਪਮੈਂਟ ਕਰੇਗਾ। ਖਾਸ ਕਰਕੇ ਉਹਨੇ ਹਲਕਾ ਖਰੜ ਦੇ ਲੋਕਾਂ ਦੀ ਗੱਲ ਕੀਤੀ ਕਿ ਅਜਿਹੀਆਂ ਸੋਲਿਡ ਸੜਕਾਂ ਬਣਾਈਆਂ ਜਾਣਗੀਆਂ ਕਿ ਦੁਬਾਰਾ 5 ਸਾਲ ਹਲਕਾ ਖਰੜ ਦੇ ਲੋਕਾਂ ਨੂੰ ਸੜਕਾਂ ਨੂੰ ਲੈ ਕੇ ਵੇਖਣਾ ਨਾ ਪਵੇ ਅਤੇ ਨਾ ਹੀ ਕੋਈ ਲੋਕ ਕਿੰਤੂ ਪਰੰਤੂ ਕਰਨ। ਧੰਨਵਾਦ।